ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ, 2010 ਤੱਕ ਪੁਲਿਸ ਦੀ ਜੁਰਤ ਨਹੀਂ ਸੀ ਯੂਨੀਵਰਸਿਟੀ ਦਾ ਗੇਟ ਟੱਪ ਜੇ। ਪੁਲਿਸ ਕੈਂਪਸ 'ਚ ਐਂਟਰ ਨਹੀਂ ਕਰ ਸਕਦੀ ਸੀ, ਬੇਸ਼ੱਕ ਗੋਲੀ ਚੱਲਦੀ ਹੋਵੇ ਯੂਨੀਵਰਸਿਟੀ ਵਿੱਚ। ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ। ਉਸੇ ਤਰ੍ਹਾਂ ਹੀ ਇਹ ਸਮਾਂ ਵਾਪਸ ਲੈ ਕੇ ਆਇਓ। ਪੁਲਿਸ ਦਾ ਕੋਈ ਹੱਕ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਲੇ ਲਾਵੇ, ਸਾਨੂੰ ਪੀਸਫੁਲ ਐਜੀਟੇਸ਼ਨ ਨਾ ਕਰਨ ਦੇਵੇ। ਮੋਦੀ ਨੇ, ਅਮਿਤ ਸ਼ਾਹ ਨੇ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ। ਇਹ ਉਸ ਯੂਨੀਵਰਸਿਟੀ 'ਚ ਖਾਕੀ ਨਿੱਕਰਾਂ ਵਾਲਿਆਂ ਦਾ ਕਬਜ਼ਾ ਕਰਾ ਕੇ ਚਾਹੁੰਦੇ ਨੇ ਕਿ ਆਉਣ ਵਾਲੀ ਜਿਹੜੀ ਪੰਜਾਬ ਦੇ ਮੁੰਡੇ ਕੁੜੀਆਂ ਦੀ ਸੋਚ ਹੋਵੇ, ਉਹ ਆਰਐਸਐਸ ਤੋਂ ਸਿੱਖਿਆ ਲਵੇ ਤੇ ਆਰਐਸਐਸ ਦੀ ਸਿੱਖਿਆ ਤੇ ਸਾਰੀ ਜ਼ਿੰਦਗੀ ਪਹਿਰਾ ਦੇਵੇ। ਸੰਨ 1947 ਦੀ ਵੰਡ ਹੋਈ ਤੇ ਵੰਡ 'ਚ ਕੱਲਾ ਹਿੰਦੁਸਤਾਨ ਦੀ ਛਾਤੀ ਤੇ ਚਾਕੂ ਨਹੀਂ ਫੇਰਿਆ ਗਿਆ, ਪੰਜਾਬ ਦਾ ਬਹੁਤ ਵੱਡਾ ਹਿੱਸਾ ਤੇ ਬਹੁਤ ਕੀਮਤੀ ਹਿੱਸਾ ਪਾਕਿਸਤਾਨ 'ਚ ਰਹਿ ਗਿਆ। ਤੇ ਲਾਹੌਰ 'ਚੋਂ ਜੇ ਉਸ ਗਵਾਚੇ ਪੰਜਾਬ 'ਚੋਂ ਕੋਈ ਇੱਕ ਬਹੁ ਕੀਮਤੀ ਚੀਜ਼ ਪੰਜਾਬ 'ਚ ਪੰਜਾਬ ਦੇ ਲੋਕ ਵਾਪਸ ਲੈ ਕੇ ਆਏ, ਤਾਂ ਲਾਹੌਰ ਤੋਂ ਇੱਕ ਪੰਜਾਬ ਯੂਨੀਵਰਸਿਟੀ ਸੀ, ਜਿਹੜੀ ਚੰਡੀਗੜ੍ਹ 'ਚ ਆ ਕੇ ਸਥਾਪਿਤ ਹੋਈ ਤੇ ਅੱਜ ਤੱਕ ਚੱਲ ਰਹੀ ਹੈ। 1947 ਤੋਂ 50 ਦੇ ਵਿੱਚ ਇਸ ਯੂਨੀਵਰਸਿਟੀ ਦੀ ਸਥਾਪਨਾ ਹੋਈ ਤੇ ਇੱਕ ਡੈਮੋਕ੍ਰੈਟਿਕ ਸਿਸਟਮ ਨਾਲ ਇਸ ਯੂਨੀਵਰਸਿਟੀ ਨੂੰ, ਛੋਟੇ ਵੀਰ ਪਿੱਛੇ ਆ ਜਾ ਮਾੜਾ ਜਿਹਾ, ਖੁੱਲ੍ਹ ਜਾ। ਇਸ ਯੂਨੀਵਰਸਿਟੀ ਨੂੰ ਇੱਕ ਡੈਮੋਕ੍ਰੈਟਿਕ ਸਿਸਟਮ ਨਾਲ ਚਲਾਉਣਾ ਸ਼ੁਰੂ ਕੀਤਾ। ਸੈਨੇਟ ਦਾ ਆਗਾਜ਼ ਹੋਇਆ। ਪੰਜਾਬ ਦੇ ਜਿਹੜੇ ਸਾਡੇ ਹੀਰੇ ਸੀ, ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ, ਸਾਡੇ ਡਾਕਟਰਸ, ਇੱਥੋਂ ਦੇ ਐਕਸ ਸਟੂਡੈਂਟ, ਵਕੀਲ ਔਰ ਪੁਰਾਣੇ ਸਟੂਡੈਂਟ ਲੀਡਰਸ ਚੁਣ ਕੇ ਸੈਨੇਟ 'ਚ ਜਾਣ ਲੱਗੇ ਤੇ ਪੰਜਾਬ ਯੂਨੀਵਰਸਿਟੀ ਚੱਲਣ ਲੱਗੀ। ਅੱਜ ਭਾਜਪਾ ਨੂੰ ਜੇ ਦੁੱਖ ਹੈ, ਉਹ ਸਿਰਫ ਇਸ ਗੱਲ ਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਧਰਤੀ ਤੋਂ ਪੰਜਾਬ ਤੇ ਪੰਜਾਬੀਅਤ ਪਿਛਲੇ ਕਈ ਸਾਲਾਂ ਤੋਂ ਪਨਪ ਰਹੀ ਹੈ, ਇਹਨੂੰ ਕਿਵੇਂ ਨਾ ਕਿਵੇਂ ਰੋਕਿਆ ਜਾਵੇ। ਇਸ ਕਰਕੇ ਮੋਦੀ ਨੇ, ਅਮਿਤ ਸ਼ਾਹ ਨੇ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ ਤਾਂ ਕਿ ਪੰਜਾਬ ਯੂਨੀਵਰਸਿਟੀ, ਜਿੱਥੋਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖਿਆ ਲੈ ਕੇ ਇਸ ਦੇਸ਼ ਦਾ ਤੇ ਇਸ ਸੂਬੇ ਦਾ ਨਾਂ ਰੋਸ਼ਨ ਕਰਦੇ ਆ, ਇਹ ਉਸ ਯੂਨੀਵਰਸਿਟੀ 'ਚ ਖਾਕੀ ਨਿੱਕਰਾਂ ਵਾਲਿਆਂ ਦਾ ਕਬਜ਼ਾ ਕਰਾ ਕੇ ਚਾਹੁੰਦੇ ਨੇ ਕਿ ਆਉਣ ਵਾਲੀ ਜਿਹੜੀ ਪੰਜਾਬ ਦੇ ਮੁੰਡੇ ਕੁੜੀਆਂ ਦੀ ਸੋਚ ਹੋਵੇ, ਉਹ ਆਰਐਸਐਸ ਤੋਂ ਸਿੱਖਿਆ ਲਵੇ ਤੇ ਆਰਐਸਐਸ ਦੀ ਸਿੱਖਿਆ ਤੇ ਸਾਰੀ ਜ਼ਿੰਦਗੀ ਪਹਿਰਾ ਦੇਵੇ। ਇਹ ਜਿਹੜੀ ਕੋਝੀ ਹਰਕਤ ਹੈ ਭਾਜਪਾ ਦੀ, ਇਹ ਆਰਐਸਐਸ ਦੀ, ਉਹ ਪੰਜਾਬੀ ਵੀਰੋ, ਤੁਸੀਂ ਅੱਜ ਹੁੰਮ ਹੁਮਾ ਕੇ ਪਹੁੰਚੇ ਹੋ, ਤੁਹਾਡਾ ਧੰਨਵਾਦ ਹੈ ਤਹਿ ਦਿਲੋਂ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ, ਜਿੰਨੇ ਵੀ ਸਟੂਡੈਂਟ ਲੀਡਰ ਇੱਥੇ ਪਹੁੰਚੇ ਹੈ, ਤੁਹਾਡਾ ਅੱਜ ਡਰ ਵੇਖ ਕੇ ਭਾਜਪਾ ਦੀ ਰੂਹ ਕੰਬਣ ਲੱਗੀ ਹੈ ਤੇ ਮੈਨੂੰ ਲੱਗਦਾ ਤੁਹਾਡੀ ਜਿੱਤ ਦਾ ਐਲਾਨ ਥੋੜੀ ਦੇਰ 'ਚ ਹੋਣ ਵਾਲਾ ਹੈ। ਪਰ ਮੈਂ ਬੇਨਤੀ ਕਰਦਾ, ਇਹਨਾਂ ਤੇ ਯਕੀਨ ਨਹੀਂ ਕਰਨਾ। ਜਦੋਂ ਤੱਕ ਸਾਡਾ ਢਾਂਚਾ ਆਉਂਦਾ ਆਉਣ ਰਹਿਣ ਦਾ ਐਲਾਨ ਨਹੀਂ ਕਰਦੇ, ਆਪਾਂ ਇਹ ਐਜੀਟੇਸ਼ਨ ਜਾਰੀ ਰੱਖਣਾ। ਔਰ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਜਿਹੜੇ ਇਸ ਪੰਜਾਬ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸਟੂਡੈਂਟ ਬਾਡੀਜ਼ ਨੇ, ਇਹਨਾਂ ਨੇ ਜੁਰਤ ਵਿਖਾਈ ਹੈ ਤੇ ਇਹ ਜਿਹੜੀ ਟੱਕਰ ਲਈ ਐਡਮਿਨਿਸਟ੍ਰੇਸ਼ਨ ਨਾਲ, ਇਹ ਕਾਬਲੇ ਤਾਰੀਫ ਹੈ। ਮੈਂ ਕਿਸੇ ਵੀ ਇੱਕ ਸਟੂਡੈਂਟ ਬਾਡੀ ਦੀ ਤਾਰੀਫ ਨਹੀਂ ਕਰਦਾ। ਤੇ ਮਿੱਤਰੋ, ਜਿਵੇਂ ਤੁਸੀਂ ਆਹ ਲੜਾਈ ਲੜੀ, ਇਸੇ ਤਰ੍ਹਾਂ ਲੜਦੇ ਰਹੋ। ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ, 2010 ਤੱਕ ਪੁਲਿਸ ਦੀ ਜੁਰਤ ਨਹੀਂ ਸੀ ਯੂਨੀਵਰਸਿਟੀ ਦਾ ਗੇਟ ਟੱਪ ਜੇ। ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ। ਬੇਸ਼ੱਕ ਬੇਸ਼ੱਕ ਤੁਸੀਂ ਆਪਸ 'ਚ ਇਲੈਕਸ਼ਨ ਲੜੋ, ਕੋਈ ਦਿੱਕਤ ਨਹੀਂ, ਤੁਹਾਨੂੰ ਹੱਕ ਹੈ ਕੌਂਸਲ ਜਾਣ ਦਾ, ਪਰ ਜਦੋਂ ਸਰਕਾਰ ਨਾਲ, ਪੁਲਿਸ ਨਾਲ ਲੜਾਈ ਲੱਗੀ ਹੋਵੇ, ਉਦੋਂ ਸਾਰੀਆਂ ਜਥੇਬੰਦਕ ਜਿਹੜੀਆਂ ਪਾਰਟੀਆਂ, ਸਾਡੀਆਂ ਸਟੂਡੈਂਟ ਕੌਂਸਲ ਹੈ, ਸਾਡੀਆਂ ਸਟੂਡੈਂਟ ਬਾਡੀਜ਼ ਹੈ, ਸਾਰੀਆਂ ਇੱਕ ਹੋ ਕੇ ਲੜਾਈ ਲੜਿਆ ਕਰੋ। ਇਹ ਪੁਲਿਸ ਪਾਲਸ ਸਿਰਫ ਡਰਦਿਆਂ ਨੂੰ ਡਰਾਉਂਦੀ ਹੈ। ਜਦੋਂ ਪੰਜਾਬ ਯੂਨੀਵਰਸਿਟੀ 'ਚ ਇੱਕ ਆਵਾਜ਼ ਆਈ ਤੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਇੱਕ ਨਾਰਾ ਲਾਇਆ, ਮੇਰੀ ਗੱਲ ਯਾਦ ਰੱਖਿਓ, ਜਿਵੇਂ 2010 ਤੋਂ ਪਹਿਲਾਂ ਪੁਲਿਸ ਕੈਂਪਸ 'ਚ ਐਂਟਰ ਨਹੀਂ ਕਰ ਸਕਦੀ ਸੀ, ਬੇਸ਼ੱਕ ਗੋਲੀ ਚੱਲਦੀ ਹੋਵੇ ਯੂਨੀਵਰਸਿਟੀ ਵਿੱਚ, ਉਸੇ ਤਰ੍ਹਾਂ ਹੀ ਇਹ ਸਮਾਂ ਵਾਪਸ ਲੈ ਕੇ ਆਇਓ। ਪੁਲਿਸ ਦਾ ਕੋਈ ਹੱਕ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਲੇ ਲਾਵੇ, ਸਾਨੂੰ ਪੀਸਫੁਲ ਐਜੀਟੇਸ਼ਨ ਨਾ ਕਰਨ ਦੇਵੇ। ਅਸੀਂ ਕੋਈ ਗੋਲੀ ਚਲਾਉਣ ਨਹੀਂ ਆਏ, ਅਸੀਂ ਮਾਹੌਲ ਖਰਾਬ ਕਰਨ ਨਹੀਂ ਆਏ। ਸੋ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਦੋ ਨਾਰਿਆਂ ਨਾਲ ਸਮਾਪਤੀ ਕਰਨ ਲੱਗੇ, ਕਿਉਂਕਿ ਸਟੂਡੈਂਟ ਲੀਡਰ ਨੇ, ਸੋਪੂ ਦੇ ਪ੍ਰਧਾਨ ਰਹੇ। ਸਟੂਡੈਂਟ ਯੂਨੀਅਨ, ਸਟੂਡੈਂਟ ਏਕਤਾ, ਵਿਦਿਆਰਥੀ ਏਕਤਾ, ਕਿਸਾਨ ਏਕਤਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।